Ludhiana ਦੇ ਕਾਰਪੋਰੇਸ਼ਨ ਹਾਊਸ ਦੀ Meeting ਵਿੱਚ ਉਸ ਸਮੇਂ ਵੱਡਾ ਹੰਗਾਮਾ ਹੋ ਗਿਆ, ਜਦੋਂ ਵਿਧਾਇਕ gurpreet gogi ਵੱਲੋਂ ਕੌਂਸਲਰਾਂ ਨੂੰ ਕੁਝ ਆਪੱਤੀਜਨਕ ਸ਼ਬਦ ਵਰਤੇ ਗਏ, ਜਿਸ ਤੋਂ ਬਾਅਦ ਸਾਰੇ ਕੌਂਸਲਰ ਅਤੇ ਵਿਧਾਇਕ ਆਹਮੋ ਸਾਹਮਣੇ ਹੋ ਗਏ। ਹਾਊਸ ਦੀ ਕਾਰਵਾਈ ਵੀ ਕੁਝ ਦੇਰ ਰੋਕਣੀ ਪਈ ਅਤੇ ਵਿਧਾਇਕ gurpreet gogi ਵੱਲੋਂ ਆਪਣੇ ਸ਼ਬਦ ਵਾਪਸ ਲੈਣ ਤੇ ਮਾਮਲਾ ਸ਼ਾਂਤ ਹੋਇਆ। ਇਸ ਮੌਕੇ ਬੋਲਦੇ ਹੋਏ ਕੌਂਸਲਰ ਨੇ ਦੱਸਿਆ ਕਿ ਹਾਊਸ ਦੀ ਮਰਿਆਦਾ ਨੂੰ ਭੰਗ ਕੀਤਾ ਗਿਆ ਹੈ। ਵਿਧਾਇਕ gurpreet gogi ਵੱਲੋਂ ਆਪੱਤੀਜਨਕ ਲਫ਼ਜ਼ ਵਰਤੇ ਗਏ ਸਨ, ਪਰ ਜਿਨ੍ਹਾਂ ਨੂੰ ਉਹਨਾਂ ਨੇ ਬਾਅਦ ਵਿੱਚ ਵਾਪਸ ਲੈ ਲਿਆ।
ਦੇਖੋ, ਸਭ ਨਾਲੋਂ ਪਹਿਲਾਂ ਤਾਂ ਨਾ ਜੀ ਜਿਹੜੀ ਅੱਜ ਹਾਊਸ ਦੀ ਮਰਿਆਦਾ ਭੰਗ ਕੀਤੀ ਗਈ ਆ।
ਹੂੰ
ਦੇਖੋ, ਹਾਊਸ ਦੇ ਵਿੱਚ ਸਹੁੰ ਚੁਕਾਉਂਦੇ ਨੇ ਤੇ ਪਹਿਲਾਂ ਸਭ ਨਾਲੋਂ ਵੀ ਜਿਹੜੇ ਸਰਕਾਰੀ ਭੇਤ ਗੁਪਤ ਰੱਖੇ ਜਾਣਗੇ।
ਹੂੰ
ਕੌਂਸਲਰਾਂ ਨੂੰ ਪਹਿਲਾਂ ਸਿਰਫ ਚੈਕਿੰਗ ਕਰਕੇ ਉੱਥੇ ਅੰਦਰ ਜਾਣ ਦਿੱਤਾ ਜਾ ਰਿਹਾ ਸਾਰਿਆਂ ਨੂੰ। ਕੌਂਸਲਰ ਪਤੀ ਅੰਦਰ ਨਹੀਂ ਜਾ ਸਕਦਾ, ਸਾਡੇ ਭਰਾ ਸਤਿਕਾਰਯੋਗ ਜਾਂ ਭੈਣਾਂ ਨੇ ਉਹਨਾਂ ਦੇ ਪਤੀ ਨੇ, ਉਹ ਵੀ ਨਹੀਂ ਅੰਦਰ ਜਾ ਸਕੇ।
ਹੂੰ ਹੂੰ
ਅੱਜ ਕਿਤੇ ਨਾ ਕਿਤੇ ਸਿਕਿਉਰਿਟੀ 'ਚ ਵੀ ਲੀਕੇਜ ਹੋਈ ਆ।
ਹੂੰ
ਉਹ ਲੀਕੇਜ ਬਹੁਤ ਮਾਇਨੇ ਰੱਖਦੀ ਆ। ਆਮ ਬੰਦੇ ਜਿਹੜੇ ਹਾਊਸ ਦੀ ਮਰਿਆਦਾ ਭੰਗ ਹੋਣ ਦਾ ਕਾਰਨ ਆ ਵੀ ਆਮ ਬੰਦੇ ਵੀ ਅੰਦਰ ਸੀਗੇ, ਪਹੁੰਚ ਗਏ ਸੀਗੇ।
ਪਹੁੰਚ ਗਏ ਸੀਗੇ। ਹੂੰ
ਉਹਦੇ ਸੰਬੰਧ 'ਚ ਸੰਬੰਧਿਤ ਅਫਸਰਾਂ ਨਾਲ ਜਦ ਮੈਂ ਗੱਲ ਕੀਤੀ, ਉਹ ਕਹਿੰਦੇ ਅੰਦਰੋਂ ਸਾਨੂੰ ਹੁਕਮ ਆਇਆ।
ਹੂੰ
ਮੈਂ ਪੁੱਛਿਆ ਵੀ ਕਿਹਦਾ ਹੁਕਮ ਆਇਆ, ਉਹ ਪ੍ਰੋਪਰ ਜਵਾਬ ਨਹੀਂ ਦੇ ਸਕੇ ਹੈਗੇ।
ਹੂੰ
ਕਦੇ ਕਹਿੰਦੇ ਸਾਨੂੰ ਡੀਐਸਪੀ ਸਾਹਿਬ ਦੇ ਰੀਡਰ ਦਾ ਫੋਨ ਆ ਗਿਆ, ਕਦੇ ਕਦੇ ਕਿਸੇ। ਮੈਂ ਕਿਹਾ ਉਹਦਾ ਨਾਂ ਤਾਂ ਦੱਸੋ ਕੀ ਨਾਂ ਆ, ਪਰ ਉਹਨਾਂ ਨੇ ਬਿਲਕੁਲ ਕੋਈ ਨਾਂ ਨਹੀਂ ਦੱਸਿਆ। ਜਦ ਮੈਂ ਹਾਊਸ ਦੇ ਵਿੱਚ ਮੇਅਰ ਸਾਹਿਬ ਨੂੰ ਜਾ ਕੇ ਉਸ ਬਾਰੇ ਪੁੱਛਿਆ ਵੀ ਇਹ ਹਾਊਸ ਦੀ ਮਰਿਆਦਾ ਭੰਗ ਹੋ ਰਹੀ ਆ, ਤਾਂ ਉੱਥੇ ਸਾਡੇ ਸਤਿਕਾਰਯੋਗ MLA Ashok Kumar ਪੱਪੀ ਜੀ, ਉਹਨਾਂ ਨੇ ਪ੍ਰੈਸ਼ਰ ਜੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਨੂੰ ਵਿਧਾਨ ਸਭਾ 'ਚ ਵੀ ਲੈ ਕੇ ਚੱਲਾਂ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਕੁਐਸਚਨ ਪੁੱਟ ਕੀਤਾ ਵੀ ਤੁਸੀਂ ਵਿਧਾਨ ਸਭਾ ਦੇ ਵਿੱਚ ਵੀ ਇੱਕ ਨਹੀਂ, ਉੱਥੇ ਤਾਂ ਗਲਿਆਰੇ ਦੇ ਵਿੱਚ ਬਿਠਾ ਲੈਂਦੇ ਆ ਜਿਹੜਾ ਕੋਈ ਆਮ ਹੁੰਦਾ ਵਾ। ਉਹ ਕਹਿੰਦੇ ਵੀ ਮੈਂ ਤੁਹਾਨੂੰ ਆਪਣੇ ਨੇੜੇ ਦੀ ਸੀਟ ਤੇ ਨਾਲ ਬਿਠਾਊਂਗਾ,
ਹੂੰ।
ਤੇ ਇਹ ਉਹਨਾਂ ਨੇ ਵਿਸ਼ਵਾਸ ਦਵਾਇਆ। ਮੈਂ ਆਉਣ ਵਾਲੇ ਟਾਈਮ 'ਚ ਦੇਖਾਂਗੇ ਪੱਪੀ ਜੀ ਸਾਨੂੰ ਵਿਧਾਨ ਸਭਾ ਦੇ ਵਿੱਚ ਲੈ ਜਾ ਵੀ MLA ਸਾਹਿਬ ਦੇ ਨਾਲ ਦੀ ਸੀਟ ਤੇ ਕਿਤੇ।
ਅੱਛਾ, ਜਿਹੜਾ ਮੇਨ ਹੰਗਾਮਾ ਕਰਨ ਦਾ ਕੀ ਸੀਗਾ, ਜਿਹੜਾ ਹੰਗਾਮਾ ਹੈ?
ਉਹ ਜਿਹੜਾ ਆਪਣੇ gurpreet gogi ਜੀ ਨੇ, ਸਤਿਕਾਰਯੋਗ MLA ਨੇ, ਉਹ ਸਾਰੇ ਕੌਂਸਲਰ ਸਾਹਿਬਾਨ ਦੇ ਬਾਰੇ 'ਚ ਗਲਤ ਲਫ਼ਜ਼ ਉਹਨਾਂ ਨੇ ਯੂਜ਼ ਕੀਤੇ।
ਹੂੰ
ਉਹਦੇ ਬਾਰੇ ਉਹਨਾਂ ਨੇ ਬਾਅਦ ਦੇ ਵਿੱਚ ਉਹਦੇ ਸੰਬੰਧ 'ਚ ਹੰਗਾਮਾ ਹੋਇਆ ਸੀ, ਤਾਂ ਕਿ ਸਾਰੇ ਕੌਂਸਲਰਾਂ ਜੋ ਅਪਮਾਨ ਹੋਇਆ ਸੀ। ਬਾਅਦ 'ਚ gurpreet gogi ਜੀ ਨੇ ਮਾਫੀ ਮੰਗ ਲਈ ਆ। ਉਹ ਵੀ ਪਿੱਛੇ ਵੀ ਹਾਊਸ 'ਚ ਮੈਂਬਰ ਰਹੇ ਨੇ, ਸਤਿਕਾਰਯੋਗ ਨੇ। ਚਲੋ ਉਹਨਾਂ ਨੇ ਵਧੀਆ ਕੀ ਨਾ ਹੁੰਦਾ ਵਾ ਹਾਊਸ ਦਾ ਮਾਣ ਰੱਖਿਆ। ਕੋਈ ਮਾਫੀ ਮੰਗ ਕੇ ਕੋਈ ਛੋਟਾ ਵੱਡਾ ਨਹੀਂ ਹੁੰਦਾ ਹੁੰਦਾ, ਉਹਨਾਂ ਨੇ ਸਾਰਿਆਂ ਦਾ ਮਾਣ ਰੱਖਿਆ।
ਉੱਥੇ ਹੀ ਇਸ ਮੌਕੇ ਤੇ ਬੋਲਦੇ ਹੋਏ ਗੁਰਪ੍ਰੀਤ ਗੋਗੀ ਨੇ ਵੀ ਸਫਾਈ ਦਿੱਤੀ ਤੇ ਕਿਹਾ ਕਿ ਉਹਨਾਂ ਵੱਲੋਂ ਕੁਝ ਵੀ ਗਲਤ ਨਹੀਂ ਕਿਹਾ ਗਿਆ ਸੀ। ਪਿਛਲੀ ਸਰਕਾਰ ਬਾਰੇ ਕੁਝ ਵੀ ਕੰਮ ਨਹੀਂ ਹੋਏ, ਜਿਸ ਨੂੰ ਲੈ ਕੇ ਮੇਅਰ ਵੱਲੋਂ ਕੌਂਸਲਰਾਂ ਨੂੰ ਉਕਸਾਇਆ ਗਿਆ ਹੈ। ਉਹਨਾਂ ਕਿਹਾ ਕਿ ਫਿਰ ਵੀ ਜੇਕਰ ਉਹਨਾਂ ਵੱਲੋਂ ਕੁਝ ਕਿਹਾ ਗਿਆ ਤਾਂ ਉਹ ਹਾਊਸ ਤੋਂ ਮਾਫੀ ਮੰਗਦੇ ਨੇ।
ਹਾਊਸ ਦੀ ਮੀਟਿੰਗ ਦੇ ਵਿੱਚ ਜਿਹੜਾ ਵੱਡਾ ਹੰਗਾਮਾ ਹੋਇਆ, ਕੀ ਕਹਿਣਾ ਚਾਹੁੰਦੇ?
ਦੇਖੋ, ਵੱਡਾ ਹੰਗਾਮਾ ਜੋ ਸੱਚੀ ਗੱਲ ਅਸੀਂ ਕੀਤੀ ਹੈ ਤੇ ਜੇ ਉਹਨਾਂ ਨੂੰ ਚੁਭੀ ਹੈ, ਚੁਭੀ ਜਾਵੇ। ਅਸੀਂ ਤਾਂ ਲੋਕਾਂ ਦੀਆਂ ਗੱਲਾਂ ਕਰਨ ਆਏ ਆ ਯਾਰ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਜਿਤਾਇਆ ਸਾਨੂੰ, ਤੇ ਜੇ ਸੱਚੀ ਗੱਲ ਕਰਾਂਗੇ ਇਹਨਾਂ ਦੀਆਂ ਅਸੀਂ ਇੱਥੇ ਜਿਹੜੀਆਂ ਕਮੀਆਂ ਉਹ ਅਸੀਂ ਲੁਕਾਉਣ ਥੋੜ੍ਹੀ ਆਏ ਆ, ਜੱਗ ਜ਼ਾਹਿਰ ਕਰਨ ਆਏ ਆ। ਲੋਕਾਂ ਨੂੰ ਪਤਾ ਹੋਣਾ ਚਾਹੀਦਾ, ਜਿਨ੍ਹਾਂ ਨੇ ਸਾਨੂੰ ਚੁਣ ਕੇ ਭੇਜਿਆ ਐਡੇ ਵੱਡੇ ਭਾਰੀ ਬਹੁਮਤ ਦੇ ਨਾਲ, ਅਸੀਂ ਉਹਨਾਂ ਨੂੰ ਦੱਸਣਾ ਹੀ ਆ ਵੀ ਇਹ ਅੰਦਰ ਕੀ ਕੀ ਕੁਝ ਚੱਲ ਰਿਹਾ ਸੀ, ਹੁਣ ਕਿੱਦਾਂ ਅਸੀਂ ਉਸ ਸਿਸਟਮ ਨੂੰ, ਮਿਸਮੈਨੇਜਮੈਂਟ ਨੂੰ ਕਿੱਦਾਂ ਸਹੀ ਕਰਨਾ।
ਉਹ ਕਹਿੰਦੇ ਤੂੰ ਸਾਰਿਆਂ ਨੂੰ ਕਿਹਾ ਹੈ ਚੋਰ, ਸਾਰਿਆਂ ਨੂੰ ਕਿਹਾ।
ਬਿਲਕੁਲ ਨਹੀਂ ਕਿਹਾ ਮੈਂ ਹਾਊਸ ਮਾਰ, ਬਿਲਕੁਲ ਨਹੀਂ।
ਉਹ ਤਾਂ ਇਹੀ ਰੌਲਾ ਪਾਈ ਜਾਂਦਾ।
ਉਹਨਾਂ ਨੇ ਤਾਂ ਆਪਣੀਆਂ ਕਮੀਆਂ ਛੁਪਾਉਣ ਲਈ ਰੌਲਾ ਪਾਉਣਾ ਸੀ, ਪਵਾਤਾ, ਭੜਕਾਤਾ। ਮੇਅਰ ਸਾਹਿਬ ਨੇ ਭੜਕਾਇਆ, ਸਾਰਿਆਂ ਨੂੰ ਭੜਕਾ ਦੇਣਾ, ਕੋਈ ਗੱਲ ਨਹੀਂ, ਇਹ 'ਚ ਕੀ ਗੱਲ ਹੈਗੀ?
ਕਿਉਂਕਿ ਇਹ ਕਿਹੜਾ ਨਹੀਂ ਸਮਝ ਆਈ ਕਿ ਤੁਸੀਂ ਸਿਰਫ ਬੋਲਦੇ ਨਜ਼ਰ ਆਏ, ਤੁਹਾਨੂੰ ਹੀ ਗੁੱਸਾ ਹਰੇਕ ਚੀਜ਼ ਦਾ, ਕਿਉਂਕਿ ਉਹ ਤਾਂ ਕਹਿ ਰਹੇ ਕਿ 9 ਕਰੋੜ ਦਾ ਜਿਹੜਾ ਸੀਗਾ ਇੱਕ ਜਿਹੜਾ ਟੈਕਸ ਸੀਗਾ ਤੁਹਾਡੇ ਹੀ ਹਲਕੇ
ਮੈਂ ਤਾਂ ਕਿਹਾ ਵੀ 40 ਕਰੋੜ ਤੁਸੀਂ ਸਾਰੇ ਸ਼ਹਿਰ 'ਚ ਲੈ ਰਹੇ ਹੋ, 9 ਕਰੋੜ ਇਕੱਲੇ ਇੱਕ ਮੇਰੇ
ਸਰ, ਉੱਧਰ ਗੱਲ ਲੱਗੋ, ਉਧਰ ਹੀ ਆਉਂਦੇ ਆ।
ਬਸ ਬਸ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
250 ਦੁਕਾਨਾਂ ਦੇ ਬਾਜ਼ਾਰ 'ਚੋਂ ਤੁਹਾਨੂੰ ਚਾਹੀਦਾ। ਪੂਰੇ ਲੁਧਿਆਣੇ ਸ਼ਹਿਰ 'ਚ 40 ਕਰੋੜ ਦਾ ਟੀਚਾ, 9 ਕਰੋੜ ਤੁਸੀਂ ਇਕੱਲੇ ਮੇਰੀ ਵਾਰਡ ਦੇ ਸਿਰਫ 250 ਦੁਕਾਨ ਦਾ ਜਿਹੜੇ 50 ਸਾਲ ਪੁਰਾਣੇ ਬੈਠੇ ਨੇ ਉਹਨਾਂ ਤੋਂ ਤੁਸੀਂ ਕਹਿ ਰਹੇ ਹੋ। ਮੈਂ ਤਾਂ ਕਹਿ ਲਿਆਓ ਪਾਲਿਸੀ ਲਿਆਓ, ਜੇ ਬਣਦਾ ਕਢਾ ਦਿੰਦੇ ਆ।
ਕਹਿੰਦੇ ਭੜਕੇ ਏਸੀ ਕਰਕੇ ਤੁਸੀਂ ਭੜਕੇ ਏਸੀ।
ਹੈ ਜਦੋਂ ਕਿਸੇ ਤੇ ਤੁਸੀਂ ਗਲਤ ਦੋਸ਼ ਲਾਓਗੇ ਕਿ ਵੀ 40 ਕਰੋੜ ਚੋਂ 9 ਲੱਖ ਸਿਰਫ ਇੱਕ ਮੇਰੀ ਵਾਰਡ ਦੇ 250, ਕਿੱਡਾ ਵੱਡਾ ਸ਼ਹਿਰ ਆ, ਕਿੰਨੀ ਆਬਾਦੀ ਆ ਇੱਥੇ, 6 ਹਲਕੇ ਨੇ, 95 ਵਾਰਡਾਂ ਨੇ, ਜਸਟੀਫਾਈ ਹੈ ਗੱਲ? ਆਪਣੀਆਂ ਕਮੀਆਂ ਨੂੰ ਲੁਕਾਉਣ ਦੇ ਲਈ ਇਹਨਾਂ ਲੋਕਾਂ ਨੇ ਇਹ ਰੌਲਾ ਪਾਇਆ ਤੇ ਕੋਈ ਗੱਲ ਨਹੀਂ, ਜਨਤਾ ਜਾਣਦੀ ਆ ਕਿ ਕਿਹੜਾ ਸੱਚਾ ਕਿਹੜਾ ਝੂਠਾ। ਸੀ ਗੜ
ਸਰ, ਸ਼ਹਿਰ ਦੇ ਵਿੱਚ ਗੰਦਗੀ ਹੈਗੀ ਆ, ਕੰਮ ਬਥੇਰੇ ਹੋਣ ਵਾਲੇ ਆ, ਲੱਗਦਾ ਨਗਰ ਨਿਗਮ ਨੇ ਕੋਈ ਕੰਮ ਕੀਤਾ ਵਾ?
ਸਰ ਸ਼ਹਿਰ ਨੇ ਕੁਛ ਵੀ ਨਹੀਂ ਕੀਤਾ। ਕੀਤਾ ਕੀ ਇਹਨਾਂ ਨੇ?
ਫਿਰ ਸਰ, ਬਜਟ ਕਿਸ ਕਿਸ ਚੀਜ਼ ਦਾ ਪਾਸ ਕਰ ਰਿਹਾ ਜੀ?
ਕਿਹੜਾ ਬਜਟ ਇਹਨਾਂ ਨੇ ਆਪ ਧੱਕੇ ਨਾਲ ਕਰੀ ਜਾਂਦੇ, ਕਰੀ ਜਾਣ, ਹੁਣ ਇਹਨਾਂ ਦਾ ਬਹੁਮਤ ਆ ਕੌਂਸਲਰਾਂ ਦਾ।
ਸਰ, ਪੈਸੇ ਤਾਂ ਤੁਸੀਂ ਅਲਾਉਟ ਕਰ ਰਹੇ ਨਾ ਸਰ, ਐਮਐਲਏ ਦੀ।
ਕੋਈ ਗੱਲ ਨਹੀਂ, ਫਿਰ ਅਸੀਂ ਦੇਖਾਂਗੇ ਨਾ ਕਿਹਨੂੰ ਪੈਸੇ ਦੇਣੇ, ਕਿੱਥੇ ਲਾਉਣੇ ਆ, ਕਰੀ ਜਾਂਦੇ ਉਹਨਾਂ ਨੂੰ। ਇਹੀ ਚੀਜ਼ਾਂ ਨੇ ਤਾਂ ਇਹਨਾਂ ਨੂੰ ਲੋਕਾਂ ਨੇ ਇਹਨਾਂ ਨੂੰ ਘਰੇ ਬਿਠਾਤਾ ਸਾਰਿਆਂ ਨੂੰ, ਅਰੇ ਕੌਂਸਲਰ ਇਹ ਵੀ ਬਹਿ ਜਾਣਗੇ।
ਸਰ, ਨਗਰ ਨਿਗਮ ਕਰਜ਼ਾਈ ਹੋਇਆ ਪਿਆ, ਉੱਤੋਂ ਦੀ ਬਜਟ।
ਉਹ ਸਰ ਮੈਂ ਤੁਹਾਨੂੰ ਦੱਸਿਆ ਜਾ ਰਿਹਾ, ਸੱਚ ਬੋਲਦੇ ਤਾਂ ਹੀ ਤਾਂ ਭੰਗੜੇ ਪਾਉਂਦੇ ਨੇ, ਚੀਕਾਂ ਵੱਜਦੀਆਂ, ਮਿਰਚਾਂ ਲੱਗਦੀਆਂ ਇਹਨਾਂ ਨੂੰ। ਸੁਣਨ ਦੀ ਆਦਤ ਨਹੀਂ ਨਾ ਇਹਨਾਂ ਨੂੰ, ਆਦਤ ਆ ਬਟਰਿੰਗ ਕਰਨ ਦੀ, ਉਹ ਅਸੀਂ ਨਹੀਂ ਕਰਦੇ। ਸੱਚੇ ਸੁੱਚੇ ਆ, ਖੜੇ ਆ,
ਪਿਛਲੀ ਸਰਕਾਰ ਦੇ ਵਿੱਚ ਘਪਲੇ ਹੋਏ ਨੇ।
101% ਹੋਏ ਨੇ, ਠੋਕ ਕੇ ਹੋਏ ਨੇ। ਮੈਂ ਪ੍ਰੈਸ ਕਾਨਫਰੰਸਾਂ ਕੀਤੀਆਂ ਤਾਂ ਹੈ, ਹੋਈਆਂ ਨੇ।
ਨਹੀਂ, ਕਾਉਂਸਲਰਾਂ ਦੇ ਜਿਹੜੇ ਕਾਉਂਸਲਰ ਨੇ, ਕੀ ਉਹ ਵੀ ਇਨਵੋਲਵਡ ਨੇ ਵਿੱਚ?
ਨਹੀਂ, ਕੌਂਸਲਰ ਨਹੀਂ ਹੈ ਇਨਵੋਲਵ, ਉਹ ਤਾਂ ਇਨੋਸੈਂਟ ਨੇ ਵਿਚਾਰੇ।
ਅੱਛਾ ਜੀ।
ਇਹ ਤਾਂ ਜੋ ਹੋ ਰਿਹਾ ਉੱਪਰਲੇ ਲੈਵਲ ਤੇ ਹੋ ਰਿਹਾ। ਉਹਨਾਂ ਨੂੰ ਤਾਂ ਇੱਕ ਨੰਬਰਦਾਰ ਬਣਾ ਕੇ ਗਲੀਆਂ ਦੇ ਨੰਬਰਦਾਰ ਬਣਾਇਆ ਵੀ ਸਫਾਈ ਕਰਾ ਲਓ, ਲੋਕਾਂ ਦੀਆਂ ਝੜਕਾਂ ਖਾ ਲਓ। ਉਹਨਾਂ ਦੇ ਕਹੇ ਤੇ ਕੰਮ ਥੋੜ੍ਹੀ ਹੁੰਦੇ ਸੀਗੇ। ਜਿਹੜੇ ਪੁਰਾਣੇ ਹੁਕਮਰਾਨ ਸੀਗੇ, ਮੇਨ ਤਾਂ ਕੰਮ ਉਹ ਕਰਦੇ ਸੀਗੇ। ਕੌਂਸਲਰ ਤਾਂ ਵਿਚਾਰੇ ਐਵੇਂ ਮੂਹਰੇ ਸੀਗੇ ਵਿਚਾਰੇ, ਕੀ ਕਰਨ ਵਿਚਾਰੇ ਉਹ।
ਨਹੀਂ, ਕਾਉਂਸਲਰ ਕਹਿੰਦੇ ਸਾਡੇ ਤੇ ਇਲਜ਼ਾਮ ਲਗਾਏ ਗਏ ਨੇ।
ਦੇਖੋ, ਕਿਸੇ ਨੇ ਨਹੀਂ ਇਲਜ਼ਾਮ ਲਾਇਆ। ਤੁਸੀਂ ਵੀ ਪ੍ਰੈਸ ਵੀ ਉੱਥੇ ਸੀ, ਮੇਰੇ ਮੂੰਹ ਤੋਂ ਦੱਸ ਦਿਓ ਇੱਕ ਲਫ਼ਜ਼ ਵੀ ਜੇ ਤੁਸੀਂ ਸੁਣਿਆ ਤਾਂ ਦੱਸੋ। ਮੈਂ ਹੁਣੇ ਸਾਰਿਆਂ ਤੋਂ ਇੱਥੇ ਨੀਵਾਂ ਬਹਿ ਕੇ, ਪ੍ਰੈਸ ਵੀ ਉੱਥੇ ਹੀ ਸੀ ਯਾਰ, ਮੈਂ ਨੀਵਾਂ ਬਹਿ ਕੇ ਮਾਫੀ ਮੰਗਦਾ, ਸੜਕ ਤੇ ਖੜ ਕੇ, ਚੌਂਕ 'ਚ ਖੜ ਕੇ ਮਾਫੀ ਮੰਗਦਾ ਜੇ ਮੈਂ ਕਿਹਾ ਹੀ ਨਹੀਂ ਹੈ ਯਾਰ। ਆਪਣੀ ਸਕਿਨ ਬਚਾਉਣ ਲਈ ਲਾ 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 ਆਪਣੇ ਆਪ ਨੂੰ ਤੁਸੀਂ ਫਿਰ it means ਕੋਈ ਆਪਣੇ ਅੰਦਰ ਗੱਲ ਹੋਣੀ ਜਿਹੜੀ ਆਪਣੇ ਆਪ ਨੂੰ ਐਂ ਕਹੀ ਜਾਂਦੇ ਨੇ। ਮੈਂ ਤਾਂ ਨਹੀਂ ਕਹਿ ਰਿਹਾ ਨਾ ਕਿਸੇ ਨੂੰ ਕੁਛ ਹੈ।
ਕਹਿਣ ਦਾ ਮੈਂ ਕਿ ਇੱਕ ਤਾਂ ਚੋਰ ਦੂਜਾ ਸੀਨਾ ਚੋਰੀ, ਆਹੀ ਕਹਿ ਸਕਦੇ ਹਾਂ।
ਨਹੀਂ, ਮੈਂ ਇੱਦਾਂ ਦੀ ਕੋਈ ਲਫ਼ਜ਼ ਨਹੀਂ ਹੈ। ਜਦੋਂ ਮੈਂ ਗੱਲ ਕਹੀ ਨਹੀਂ ਹੈ ਤਾਂ ਮੈਂ ਕਿਉਂ ਗੱਲ ਕਰਾਂ ਯਾਰ? ਜੇ ਦੇਖੋ, ਮਿਰਚ ਤਾਂ ਉਹਨੂੰ ਹੀ ਲਾ ਦਿੰਦੀ ਜਿਹਦੇ ਅੰਦਰ ਕੋਈ ਮਾੜੀ ਮੋਟੀ ਕੋਈ ਭਾਵਨਾ ਹੋਵੇ। ਇੱਦਾਂ ਦੀ ਸਾਡੀ ਤਾਂ ਹੈ ਨਹੀਂ, ਅਸੀਂ ਖੁੱਲ੍ਹ ਕੇ ਗੱਲ ਕਰਦੇ ਹਾਂ। ਨਾ ਅਸੀਂ ਕਿਹਾ, ਨਾ ਅਸੀਂ ਮਾਫੀ ਮੰਗੀ। ਹਾਂ, ਹਾਊਸ ਤੋਂ ਮਾਫੀ ਮੰਗੀ ਆ ਕਿ ਭਾਈ ਜੇ ਤੁਸੀਂ ਗਲਤ ਸੁਣਿਆ ਤੁਹਾਡੇ ਤੋਂ ਮਾਫੀ ਮੰਗਦਾ, ਪਰ ਮੇਅਰ ਸਾਹਿਬ ਇਸ ਚੀਜ਼ ਲਈ ਪੂਰੇ ਮਤਲਬ ਜ਼ਿੰਮੇਵਾਰ ਨੇ। ਸ਼ਹਿਰ ਨੂੰ ਚਮਕਾਉਣਾ ਮੇਅਰ ਦੀ ਡਿਊਟੀ ਤੇ ਕਮਿਸ਼ਨਰ ਸਾਹਿਬ ਦੀ ਡਿਊਟੀ ਹੁੰਦੀ ਆ। ਕਮਿਸ਼ਨਰ ਵੀ ਇਕੱਲਾ ਕੀ ਕਰੂਗਾ? ਜੋ ਪੋਲੀਟੀਕਲ ਪ੍ਰੈਸ਼ਰ ਇੰਨਾ ਹੋਊਗਾ, ਅਫਸਰ ਕੀ ਕਰਨਗੇ? ਜਦੋਂ ਪੋਲੀਟੀਕਲ ਪ੍ਰੈਸ਼ਰ ਹੋਊਗਾ, ਇਹ ਚੀਜ਼ ਦਾ ਖਤਮ ਕਰਨਾ ਤਾਂ ਅਫਸਰ ਕੰਮ ਕਰਨਗੇ।
ਕਿਤੇ ਇਹ ਤਾਂ ਨਹੀਂ ਕਿ ਮੇਅਰ ਸਾਹਿਬ ਕਾਂਗਰਸ ਦੇ ਨੇ, ਇਸ ਕਰਕੇ ਉਹ ਕਿਤੇ ਨਾ ਕਿਤੇ?
ਓ ਯਾਰ, ਤੁਸੀਂ ਦੇਖ ਰਹੇ ਹੋ, ਆਪ ਹੀ ਕਹੀ ਜਾਂਦੇ ਹੋ ਸ਼ਹਿਰ 'ਚ ਕੁਝ ਨਹੀਂ ਹੈ, ਗੰਦਗੀ ਆ, ਡਿਵੈਲਪਮੈਂਟ ਨਹੀਂ ਹੋ ਰਹੀ, ਕਰਪਸ਼ਨ ਹੋ ਰਹੀ ਆ। ਤੇ ਹੁਣ ਮੈਂ ਕੀ ਬੋਲਾਂ? ਤੁਸੀਂ ਪ੍ਰੈਸ ਵਾਲੇ ਤਾਂ ਬੋਲੀ ਜਾਂਦੇ, ਮੇਰੇ ਮੂੰਹ 'ਚ ਹੁਣ ਬਾਰ-ਬਾਰ ਕਢਾ ਕੇ ਡਬਲ ਨਾ ਕਰੋ। ਇਹ ਤੁਸੀਂ ਦੋਸਤ ਬੋਲ ਰਹੇ ਹੋ, ਤੁਹਾਡੀ ਨੂੰ ਮੈਂ ਸੈਕਿੰਡ ਕਰ ਰਿਹਾ ਵੀ ਜੋ ਤੁਸੀਂ ਸ਼ਹਿਰ ਦਾ ਸੀਨ ਆ ਦਿਖਾ ਦਿਓ ਲੋਕਾਂ ਨੂੰ, ਬਸ ਗੱਲ ਮੁੱਕ ਜਾਂਦੀ ਆ, ਬੋਲਣ ਦੀ ਲੋੜ ਹੀ ਨਹੀਂ ਹੈਗੀ। ਜੇ ਪਬਲਿਕ ਹੈ, ਸਭ ਜਾਣਤੀ ਹੈ, ਦਿਖਾਓ ਲੋਕਾਂ ਨੂੰ ਸਾਰਾ ਕੁਝ, ਕਿੱਦਾਂ ਸ਼ਹਿਰ ਪੱਟਿਆ ਕਿਆ ਇਹਨਾਂ ਨੇ, ਤਾਲਿਬਾਨ ਬਣਾਇਆ ਪਿਆ ਸ਼ਹਿਰ ਦਾ।
ਉੱਥੇ ਹੀ ਹਲਕਾ ਆਤਮ ਨਗਰ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਕਿਹਾ ਕਿ ਹਾਊਸ ਵਿੱਚ ਉਹਨਾਂ ਵੱਲੋਂ ਵੀ ਬਣਦੇ ਸਵਾਲ ਚੁੱਕੇ ਗਏ। ਉੱਥੇ ਉਹਨਾਂ ਨੇ ਕਿਹਾ ਕਿ ਪ੍ਰਾਈਵੇਟ ਹਸਪਤਾਲਾਂ ਉੱਪਰ ਵੀ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਬਣਦੇ ਟੈਕਸ ਲਾਏ ਜਾਣਗੇ ਅਤੇ ਪ੍ਰਾਈਵੇਟ ਸਕੂਲਾਂ ਦੇ ਬਾਰੇ ਵੀ ਉਹਨਾਂ ਨੇ ਕਿਹਾ ਕਿ ਸ਼ਾਮ ਨੂੰ ਡਿਪਟੀ ਕਮਿਸ਼ਨਰ ਨਾਲ ਮੀਟਿੰਗ ਰੱਖੀ ਗਈ ਹੈ, ਇਹ ਸਾਰੇ ਮਾਮਲੇ ਹੱਲ ਕੀਤੇ ਜਾਣਗੇ।
ਬਾਕੀ ਅੱਧੀ ਦੱਸ ਦਿਓ, ਕੋਈ ਗੱਲ ਨਹੀਂ, ਬਾਅਦ ਚ ਦੱਸ ਦਿਓ ਫਿਰ।
ਚਲੋ,
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕੀ ਗੱਲ
ਅੱਜ ਸਰ ਮੀਟਿੰਗ ਹੋਈ ਹੈ, ਹਾਊਸ ਦੀ ਮੀਟਿੰਗ ਹੋਈ ਹੈ, ਬਜਟ ਪਾਸ।
ਉਹ ਭਾਜੀ ਉਹ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਯਾਰ ਫੜਦੇ ਨਹੀਂ ਯਾਰ।
ਅੱਜ ਹਾਊਸ ਦੀ ਪਲੇਠੀ ਮੀਟਿੰਗ ਦੌਰਾਨ ਬੜਾ ਵਧੀਆ ਸੁਖਾਵਾਂ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ ਤੇ ਮੇਅਰ ਸਾਹਿਬਾਨ ਨੇ, ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ ਨੇ ਤੇ ਕੌਂਸਲਰ ਸਾਹਿਬਾਨ ਨੇ ਸਾਡਾ ਵਧੀਆ ਸਵਾਗਤ ਕਰਿਆ ਤੇ ਕੁਝ ਤਿੱਖੀ ਨੋਕ ਝੋਕ ਵੀ ਹੋਈ ਹੈ, ਕਿਉਂਕਿ ਨੋਕ ਝੋਕ ਵੀ ਲਾਜ਼ਮੀ ਹੈ, ਕਿਉਂਕਿ ਲੋਕਾਂ ਦੇ ਹਿੱਤਾਂ ਦੇ ਮੁੱਦੇ ਨੇ, ਉਹਦੇ 'ਤੇ ਵਿਚਾਰ ਪਰਾਮਰਸ਼ ਵੀ ਹੋਣਾ ਜ਼ਰੂਰੀ ਹੈ। ਜਿਵੇਂ ਕਿ ਕਿਸੇ ਵੀ ਮਹਿਕਮੇ ਦੇ ਵਿੱਚ ਜਿਹੜਾ 40 ਕਰੋੜ ਦਾ ਟੀਚਾ ਰੱਖਿਆ ਗਿਆ ਸੀ ਤੇ ਉਹਦੀ ਉਗਰਾਹੀ 23 ਦੀ ਹੋਈ ਸੀ, 23 ਕਰੋੜ ਦੀ ਹੋਈ ਸੀ, ਤਾਂ ਨਵਾਂ ਟੀਚਾ ਜਿਹੜਾ 47 ਕਰੋੜ ਦਾ ਸੀ, ਤਾਂ ਫਿਰ ਸਾਡਾ ਇੱਕ ਪਹਿਰੇਦਾਰ ਲੋਕਾਂ ਦੇ ਹੋਣ ਦਾ ਸਾਡਾ ਫਰਜ਼ ਬਣਦਾ ਸੀ ਪੁੱਛਣ ਦਾ ਵੀ 40 ਦੀ ਅਗਰ 23 ਹੋਈ ਹੈ ਤਾਂ ਤੁਸੀਂ ਵਧਾ ਕੇ ਹੋਰ 47 ਕੀਤੀ ਹੈ, ਤਾਂ ਇਹਦੇ ਵਿੱਚ ਜਿਹੜੀ ਬੇਨਿਯਮੀ ਹੈ ਜਾਂ ਉਗਰਾਹੀ ਨਹੀਂ ਹੋਈ ਤਾਂ ਕਿਉਂ ਨਹੀਂ ਹੋਈ? ਉਸ ਸੰਬੰਧੀ ਅਫਸਰਾਂ ਨੂੰ ਪੁੱਛ ਪੜਤਾਲ ਵੀ ਹੋਈ ਤੇ ਉਹਨਾਂ ਨੇ ਸਪਸ਼ਟੀਕਰਨ ਵੀ ਦਿੱਤੇ ਨੇ, ਕੁਛ ਹੱਦ ਤੱਕ ਸਹਿਮਤ ਵੀ ਹਾਂ ਤੇ ਉਹ ਮੈਨੂੰ ਲੱਗਦਾ ਸਹੀ ਕੰਮ ਹੋਊ।
ਜਿਹੜੇ ਹਸਪਤਾਲ ਤੇ ਸਰ,
ਹਸਪਤਾਲ ਨੂੰ ਲੈ ਕੇ ਜਿਹੜੀ ਵੱਡੀ ਗੱਲ ਕਹੀ ਗਈ ਪ੍ਰਾਈਵੇਟ
ਹਸਪਤਾਲ ਤੇ ਸਰ ਸਕੂਲੀਕਰਨ ਨੂੰ ਲੈ ਕੇ ਕੀ ਕੀ ਮੁੱਦੇ ਉਠਾਏ ਜਾਣਗੇ ਅੱਗੇ ਆਉਣ ਵਾਲੇ ਦਿਨਾਂ 'ਚ?
ਦੇਖੋ, ਹਸਪੀਟਲ ਜਿੰਨੇ ਨੇ ਉਹਨਾਂ ਦੇ ਵਿੱਚ ਤੁਹਾਨੂੰ ਪਤਾ ਵੀ ਬੜੇ ਮਹਿੰਗੇ ਇਲਾਜ ਦੇ ਨਾਲ ਲੋਕਾਂ ਦੇ ਜਿਹੜੇ ਹੈ ਲੱਕ ਤੋੜਨ ਵਾਲੇ ਕਰ ਦਿੰਦੇ ਨੇ। ਜੇ ਕੋਈ ਬਿਮਾਰ ਹੁੰਦਾ ਤਾਂ ਉਹਨਾਂ ਨੂੰ ਜਿਹੜੇ ਟੈਕਸ ਨੇ ਜਾਂ ਸਰਕਾਰ ਨੂੰ ਜਿਹੜਾ ਮਾਲੀਆ ਆਉਂਦਾ ਬਹੁਤ ਘੱਟ ਆਉਂਦਾ। ਉਸ ਸੰਬੰਧ ਦੇ ਵਿੱਚ ਅਫਸਰਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ, ਇਹਨਾਂ ਦੀ ਬਜਟ ਵੀ ਪਾਸ ਹੋਇਆ, ਉਹਨਾਂ ਦੀ ਦੁਬਾਰਾ ਤੋਂ ਜਿਹੜੀ ਵੀ ਹੈ ਮੈਜਰਮੈਂਟ ਹੋ ਕੇ ਇੱਕ ਇੱਕ ਇੰਚ ਦੇ ਪੈਸੇ ਲਾ ਕੇ ਉਹਨਾਂ ਤੋਂ ਜਿਹੜੀ ਹੈ ਵਸੂਲੀ ਕੀਤੀ ਜਾਊ, ਤਾਂ ਜੋ ਜਿਹੜਾ ਸਾਡਾ ਮਾਲੀਆ, ਜਿਹੜਾ ਸਾਡਾ ਰੈਵਨਿਊ ਹੈ, ਉਹ ਕਿਸੇ ਪ੍ਰਕਾਰ ਦੀ ਘਟੇ ਨਾ। ਜਿਹੜੀ ਹੈ ਹਸਪੀਟਲਾਂ ਨੂੰ ਲੁੱਟ ਹੈ, ਉਹਨਾਂ ਨੂੰ ਵੀ ਤਾੜਨਾ ਕਰਾਂਗੇ। ਗੱਲ ਤੁਸੀਂ ਕੀਤੀ ਹੈ ਸਕੂਲਾਂ ਦੀ, ਸਕੂਲਾਂ ਦੀ ਵੀ ਮੈਜਰਮੈਂਟ ਦੁਬਾਰੇ ਕਰਾਵਾਂਗੇ। ਜਿਹੜੇ ਉਹ ਮਾਪਿਆਂ ਤੋਂ ਐਨੂਅਲ ਚਾਰਜ ਜਾਂ ਬਿਲਡਿੰਗ ਫੰਡ ਦੇ ਨਾਂ 'ਤੇ ਜਿਹੜੀ ਲੁੱਟ ਕਰਦੇ ਆ,
ਕਿਉਂਕਿ ਇਸ ਟਾਈਮ ਹੁਣ
ਐਡਮਿਸ਼ਨ ਦੇ ਨਾਂ ਤੇ ਸਰ ਭਾਰੀ ਭਾਰੀ ਪੈਸੇ
ਉਹ
ਦਾਖਲੇ ਸ਼ੁਰੂ ਹੋ ਚੁੱਕੇ ਆ।
ਲਏ ਜਾਂਦੇ ਨੇ ਜੋ।
ਹਾਂਜੀ, ਉਸ ਸੰਬੰਧ ਵਿੱਚ ਵੀ ਅੱਜ ਸਾਡੀ ਡੀਸੀ ਸਾਹਿਬ ਨਾਲ ਵੀ ਮੀਟਿੰਗ ਹੈ ਅਤੇ ਇਹਨਾਂ ਨੂੰ ਵੀ ਜਿਹੜੀ ਹੈ ਨੱਥ ਪਾਵਾਂਗੇ। ਅਤੇ ਮੈਂ ਆਪਣੇ ਲੁਧਿਆਣੇ ਸ਼ਹਿਰੀਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਇਸ ਸਾਲ ਕਿਵੇਂ ਨਾ ਕਿਵੇਂ ਜੇ ਕੱਢਣਾ ਪਿਆ ਤਾਂ ਆਪਾਂ ਕੱਢਾਂਗੇ। ਅਗਲੇ ਸਾਲ ਜਿਹੜੇ ਸਰਕਾਰੀ ਸਕੂਲ ਨੇ ਇਸ ਵਧੀਆ ਪੱਧਰ 'ਤੇ ਬਣਾ ਦੇਵਾਂਗੇ ਕਿ ਇਹ ਪ੍ਰਾਈਵੇਟ ਸਕੂਲਾਂ ਵਾਲੇ ਬਾਹਰ ਨੂੰ ਦੇਖਿਆ ਕਰਨਗੇ ਵੀ ਕੋਈ ਬੱਚਾ ਆਉਂਦਾ ਨਹੀਂ, ਕਿਉਂਕਿ ਉਦੋਂ ਵਧੀਆ ਸਟੈਂਡਰਡ ਦੇ ਜਿਹੜੀ ਆ ਸਕੂਲ ਬਣਾਵਾਂਗੇ ਜਿੱਥੇ ਕਿ ਫਰੀ ਵਿੱਦਿਆ ਜਿਹੜੀ ਹੈ ਸਾਡੇ ਬੱਚਿਆਂ ਨੂੰ ਦਿੱਤੀ ਜਾਊਗੀ।
ਕੀ ਲੱਗਦਾ ਐਤਕੀ ਸਾਲ ਜਿਹੜਾ ਇਹ
ਹਾਊਸ ਦੀ ਮੀਟਿੰਗ ਵਿੱਚ ਵੱਡਾ ਹੰਗਾਮਾ ਜਿਹੜਾ ਦੇਖਣ ਨੂੰ ਮਿਲਿਆ ਵਾ, ਕਿਤੇ ਨਾ ਕਿਤੇ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਤੇ ਜਿਹੜੇ ਕੌਂਸਲਰ ਸੀ ਆਹਮਣੇ ਸਾਹਮਣੇ ਨਜ਼ਰ ਆਏ।
ਉਹ ਜਦੋਂ ਕੋਈ ਬਹਿਸ ਹੁੰਦੀ ਹੈ, ਜਦੋਂ ਗੱਲ ਹੁੰਦੀ ਹੈ, ਤਾਂ ਉਹਦੇ ਵਿੱਚ ਮਾੜੀ ਮੋਟੀ ਤਲਖੀ ਤਾਂ ਬਣਦੀ ਹੈ ਨਾ। ਜੇ ਕਿਸੇ ਦੀ ਪੂਛ 'ਤੇ ਪੈਰ ਧਰਿਆ ਜਾਊਗਾ ਤਾਂ ਜ਼ਰੂਰ ਟੱਪੂਗਾ। ਉਹ ਮਿਸਕਮਿਊਨੀਕੇਸ਼ਨ ਹੋ ਗਈ ਸੀ ਵੀ ਗੋਗੀ ਜੀ ਨੇ ਕੋਈ ਅਲਫਾਜ਼ ਕੌਂਸਲਰ ਸਾਹਿਬਾਨ ਦੇ ਸੰਬੰਧ ਵਿੱਚ ਗਲਤ ਬੋਲੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਸੀ ਅਤੇ ਨਾ ਉਹਨਾਂ ਨੇ ਕਿਸੇ ਕੌਂਸਲਰ ਨੂੰ ਚੋਰ ਕਿਹਾ, ਤਾਂ ਉਹ ਸਮਝਣ ਦੇ ਵਿੱਚ ਕੋਈ ਜਿਹੜੀ ਗਲਤੀ।
ਸਰ, ਵਿਰੋਧ ਵੀ ਦੇਖਿਆ ਗਿਆ ਜਿਹੜਾ ਕੌਂਸਲਰਾਂ ਦੇ ਵਿੱਚ।
ਕੌਂਸਲਰਾਂ ਨੇ ਵਿਰੋਧ ਤਾਂ ਚਲੋ ਉਹਨਾਂ ਦਾ ਹੱਕ ਹੈ, ਉਹਨਾਂ ਦਾ ਵਿਰੋਧੀ ਪਾਰਟੀ ਹੈ, ਸਾਡਾ ਕਿਹੜਾ ਜੀ ਕੋਈ ਕੌਂਸਲਰ ਆ। ਠਹਿਰ ਜਾਓ 2-4 ਮਹੀਨੇ 6 ਠਹਿਰ ਜਾਓ, ਫਿਰ ਦੱਸ ਦਿਆਂਗੇ ਕੀ ਕੀ ਭਾਅ ਵਿਕਦੀ ਹੈ।
ਮਾਫੀ ਮੰਗ ਕੇ ਛੁਟਕਾਰਾ ਪਾਉਣਾ ਪਿਆ ਜੀ?
ਨਹੀਂ, ਮਾਫੀ ਕੋਈ ਨਹੀਂ ਮੰਗੀ ਉਹਨਾਂ ਨੇ, ਮਾਫੀ ਨਹੀਂ ਮੰਗੀ। ਉਹਨਾਂ ਨੇ ਇਹ ਕਿਹਾ ਵੀ ਮੇਅਰ ਸਾਹਿਬ ਨਾਲ ਮੇਰੀ ਗੱਲ ਸੀ, ਮੈਂ ਕਿਸੇ ਕੌਂਸਲਰ ਨੂੰ ਚੋਰ ਨਹੀਂ ਕਿਹਾ, ਨਾ ਹੀ ਕਿਸੇ ਨੇ ਕੋਈ ਮਾਫੀ ਮੰਗੀ। ਉਹ ਇੱਕ ਪਿਆਰ ਦੀ ਗੱਲ ਸੀ ਯਾਰ ਵੀ ਜੇ ਕੋਈ ਤੁਹਾਡੀ ਭਾਵਨਾ ਨੂੰ ਠੇਸ ਪਹੁੰਚੀ ਹੈ ਤਾਂ ਮੈਂ ਉਹਦੇ ਲਈ ਜਿਹੜੀ ਹੈ ਉਸ ਦੀ ਮਾਫੀ ਮੰਗਦਾ ਜਾਂ ਸਜ਼ਾ ਮੰਗਦਾ।
ਪਰ 92 ਦੇ 92 ਕੌਂਸਲਰ ਸਾਹਮਣੇ ਨਜ਼ਰ ਆਏ ਨੇ, ਇੱਕ ਨਾ ਅੱਧਾ ਸਰ ਇੱਥੇ 92 ਦੇ 92।
ਕਿੱਥੇ ਜੇ ਹਾਊਸ ਆ ਤਾਂ 92 ਤਾਂ ਬਹਿਣੀ ਸੀ,
ਜਿਨ੍ਹਾਂ ਨੇ ਵਿਰੋਧ ਕੀਤਾ,
ਪਰ ਸਰ ਵਿਰੋਧ ਉਹਨਾਂ ਨੇ 92 ਦੇ
ਕਿਉਂਕਿ ਹਾਜ਼ਰੀ ਲਾਜ਼ਮੀ ਸੀ।
ਜਿਨ੍ਹਾਂ ਵੱਲੋਂ ਵਿਰੋਧ ਕੀਤਾ ਗਿਆ।
92, ਇੱਕ ਅੱਧੇ ਨੇ ਜੇ
ਅਸੀਂ ਵੀ ਅੱਜ ਕੌਂਸਲਰ, ਅੱਜ ਸਾਰੇ MLA ਸਾਹਿਬਾਨ ਬੈਠੇ ਸੀ, ਕਿਉਂਕਿ ਹਾਜ਼ਰੀ ਲਾਜ਼ਮੀ ਸੀ ਨਾ, 92 ਤਾਂ ਪੂਰੇ ਹੋਣੇ।
ਨਹੀਂ ਵਿਰੋਧ ਸਰ, ਉਹਨਾਂ ਨੇ ਵਿਰੋਧ ਕੀਤਾ gurpreet gogi ਜੀ ਦਾ ਸਿੱਧਾ।
ਦੇਖੋ, ਉਹਨਾਂ ਦੀ ਇੱਥੇ ਵਿੱਚ ਮੈਜੋਰਟੀ ਹੈ, ਉਹਨਾਂ ਨੇ ਜਿਹੜਾ ਬਜਟ ਤਾਂ ਪਾਸ ਹੋ ਹੀ ਜਾਣਾ ਸੀ। ਜਿਵੇਂ ਅਸੀਂ ਅੱਜ ਵਿਧਾਨ ਸਭਾ 'ਚ ਜਿਹੜੇ ਨੇ ਉਹ ਪਾਸ ਨਹੀਂ ਕਰੇ, ਪਿਛਲੇ ਇਜਲਾਸ ਦੇ ਦੌਰਾਨ ਉਹਨਾਂ ਨੇ ਪਾਸ ਕਰਨੀ ਸੀ। ਜੇ ਅਸੀਂ ਮਾੜਾ ਮੋਟਾ ਉਹਦੇ 'ਤੇ ਪਹਿਰਾ ਨਾ ਦੇਵਾਂਗੇ ਤਾਂ ਫਿਰ ਲੋਕਾਂ ਦੀ ਕਚਹਿਰੀ ਕਿਵੇਂ ਜਾਵਾਂਗੇ, ਲੋਕਾਂ ਨੂੰ ਕੀ ਜਵਾਬ ਦੇਵਾਂਗੇ?
ਸਰ, ਪਾਰਕਿੰਗ 'ਚ
ਉਹਦੇ ਕਰਕੇ ਕਿਤੇ ਨਾ ਕਿਤੇ ਦੁੱਖ ਤਾਂ ਲੱਗਦਾ ਹੀ ਹੈ ਯਾਰ ਵੀ ਜੇ ਹੁਣ ਸਵਾਲ ਜਵਾਬ ਕਰਨ ਵਾਲੇ ਆ ਗਏ, ਸਵਾਲ ਜਵਾਬ ਜ਼ਰੂਰ ਕਰਾਂਗੇ ਕਿਉਂਕਿ ਲੋਕਾਂ ਨੇ ਚੁਣ ਕੇ ਭੇਜਿਆ ਹੈ।
ਸ਼ਹਿਰ ਦੇ ਅਲੱਗ-ਅਲੱਗ
ਸਰ, ਜੋ ਪਾਰਕਿੰਗ 'ਚ
ਇੱਕ
ਜਗ੍ਹਾ ਤੇ ਜਿਹੜੀ ਪਾਰਕਿੰਗਾਂ ਨੇ,
ਹੁੱਲੜਬਾਜ਼ੀ
ਐਡਵਰਟਾਈਜ਼ਮੈਂਟ ਕਮੇਟੀ ਨੂੰ ਭੰਗ ਕਰਦੀ।
ਪਾਰਕਿੰਗਾਂ ਦੇ ਉੱਤੇ ਨਜਾਇਜ਼ ਪੈਸੇ ਲਈ ਜਾਂਦੇ ਆ।
ਕੀਤੀ ਜਾਂਦੀ ਹੈ ਸਰ ਬਾਉਂਸਰਾਂ ਦੁਆਰਾ।
ਤੁਸੀਂ ਗੱਲ ਕੀਤੀ ਸੀਗੀ ਵੀ ਉਹਨਾਂ ਤੋਂ ਜਿਹੜੇ ਪੈਸੇ ਵਸੂਲੀ ਹੁੰਦੀ ਆ ਉਹ ਨਹੀਂ ਹੋਊਗੀ ਹੁਣ।
ਬਿਲਕੁਲ ਜਿਹੜੀ ਜਾਇਜ਼ ਵਸੂਲੀ ਹੋਊ। ਮੈਂ ਗੱਲ ਕਰੀ ਸੀ ਵੀ ਜਿਹੜੇ ਇੰਪਰੂਵਮੈਂਟ ਟਰਸਟ ਦੀਆਂ ਬਿਲਡਿੰਗਾਂ ਨੇ, ਉਹਨਾਂ ਦੇ ਵਿੱਚ ਲਿਖ ਕੇ ਦਿੱਤਾ ਹੁੰਦਾ ਉਹਨਾਂ ਦੀ ਰਜਿਸਟਰੀ ਦੇ ਵਿੱਚ ਬਈ ਉਹਨਾਂ ਤੋਂ ਜਿਹੜਾ ਆਹ ਜਿਹੜੀ ਪਾਰਕਿੰਗ ਆ ਬਾਹਰ ਉਹਨਾਂ ਨੂੰ ਫਰੀ ਆ, ਉਹਦੇ ਬਾਵਜੂਦ ਵੀ ਜਿਹੜੇ ਨੇ ਉਹਦੇ ਠੇਕੇ ਦਿੱਤੇ ਜਾਂਦੇ ਨੇ, ਗੁੰਡੇ ਬਾਊਂਸਰ ਰੱਖੇ ਹੁੰਦੇ ਨੇ, ਉਹ ਬਹੁਤ ਵੱਡੇ ਜਿਹੜੇ ਪੈਸੇ ਵਸੂਲ ਕਰਦੇ ਨੇ, 50 ਰੁਪਏ, 100-100 ਰੁਪਇਆ।
ਸਰ, ਜਿਹੜੇ ਬਾਉਂਸਰ ਪਰੇਸ਼ਾਨ ਕਰਦੇ ਨੇ ਆਮ ਪਬਲਿਕ ਨੂੰ ਪਾਰਕਿੰਗ ਦੇ ਵਿੱਚ।
ਉਹ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗੀ। ਅਗਰ ਕੋਈ ਠੇਕੇਦਾਰ ਬਾਊਂਸਰ ਰੱਖਦਾ, ਉਹ ਜਬਰੀ ਪੈਸੇ ਉਗਰਾਉਂਦਾ, ਉਹਦੇ ਸਖਤ ਖਿਲਾਫ ਕਾਰਵਾਈ ਕਰਕੇ ਈਵਨ ਪੁਲਿਸ ਕੇਸ ਵੀ ਰਜਿਸਟਰ ਕੀਤੇ ਜਾਣਗੇ।
ਕੁਲਵੰਤ ਜੀ, ਨਜਾਇਜ਼ ਕਬਜ਼ੇ ਨੂੰ ਲੈ ਕੇ ਕੁਝ ਐਕਸ਼ਨ ਨਜ਼ਰ ਆਊਗਾ ਜ਼ਮੀਨੀ ਸਤਰ ਤੇ? ਕਿਉਂਕਿ
100 ਜਿਹੜਾ ਵੀ ਦੋਸ਼ੀ ਪਾਏਗਾ, ਚਾਹੇ ਕੋਈ ਅਫਸਰ ਹੈ, ਚਾਹੇ ਕੋਈ ਗੁੰਡਾ, ਜਿਸ ਤਰ੍ਹਾਂ ਦਾ ਵੀ, ਚਾਹੇ ਕੋਈ ਵੀ ਲੀਡਰ ਵੀ ਹੈ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਸਰ, ਲੱਗਦਾ ਵਾ ਕਿ ਪਿਛਲੇ ਪਿਛਲੇ ਟਾਈਮ ਦੇ ਵਿੱਚ ਸਰਕਾਰ ਦੇ ਜਿਹੜੇ ਬਜਟ ਪਾਸ ਹੋਏ ਨੇ ਨਗਰ ਨਿਗਮ ਵੱਲੋਂ, ਉਹ ਸਿਰਫ ਉਹ ਤੇ ਘਪਲੇ ਹੋਏ ਨੇ, ਕੰਮ ਨਹੀਂ ਹੋਏ?
ਦੇਖੋ, ਮੈਂ ਤਾਂ ਪਹਿਲਾਂ ਹੀ ਤੁਹਾਡੇ ਮਾਧਿਅਮ ਰਾਹੀਂ ਦੱਸ ਚੁੱਕਿਆ ਵੀ ਜੋ ਇਹਨਾਂ ਨੇ ਪਿਛਲੇ ਟੀਚੇ ਸੀ, ਉਹ ਟਾਰਗੇਟ ਸੀ, ਉਹ ਪੂਰੇ ਨਹੀਂ ਕਰੇ। ਉਹਦੇ ਬਾਵਜੂਦ ਵੀ 5-5, 10-10 ਕਰੋੜ ਰੁਪਈਆ ਅਗਲੇ ਸਾਲ ਦੀ ਤਜਵੀਜ਼ ਵਾਸਤੇ ਲੈ ਕੇ ਰੱਖਿਆ। ਇਹ ਪੈਸਾ ਪੂਰਾ ਕਿੱਥੋਂ ਕਰਨਾ? ਇੱਕ ਆਮ ਆਦਮੀ ਪਾਰਟੀ ਦੇ ਸਿਪਾਹੀ ਹੋਣ ਨਾਤੇ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋਣ ਦੇ ਨਾਤੇ ਅਸੀਂ ਉਹਦੇ ਤੇ ਪੂਰਾ ਪਹਿਰਾ ਦਿੱਤਾ, ਸਵਾਲ ਜਵਾਬ ਵੀ ਹੋਇਆ ਤੇ ਜਿਹੜੇ ਇਹਦੇ ਨਾਲ ਇਹਨਾਂ ਨੂੰ ਕੰਨ ਵੀ ਹੋ ਗਿਆ ਵੀ ਹੁਣ ਸਵਾਲ ਜਵਾਬ ਕਰਨ ਵਾਲੇ ਜਿਹੜੇ ਆ ਉਹ ਆ ਗਏ, ਸਾਡੇ ਵਿੱਚ ਲੋਕਾਂ ਦੇ ਨੁਮਾਇੰਦੇ ਆ ਚੁੱਕੇ ਆ।
ਸਰ, ਬਜਟ ਪਾਸ ਕਰ ਦਿੱਤਾ ਗਿਆ ਵਾ, ਪਰ ਉਸ ਦੇ ਪੈਸੇ ਤਾਂ ਐਮਐਲਐਸ ਤੋਂ ਲੈਣੇ ਆ। ਲੱਗਦਾ ਵਾ ਕਿ ਇਸ ਦਾ
ਇੱਥੇ ਐਮਪੀ ਐਸਟੀਪੀ ਸਾਹਿਬ ਨੇ ਵੀ ਕਿਹਾ ਵੀ ਆ 9 ਕਰੋੜ ਦਾ ਗੋਗੀ ਜੀ ਨੇ ਕਹਿਤਾ ਸੀ ਜੀ ਉਹ ਇਹ ਮੇਰੇ ਨਾਂ ਰਹਿ ਜਾਣ, ਤਾਂ ਉਹਨਾਂ ਨੇ ਮੌਕੇ ਤੇ ਕਿਹਾ ਵੀ ਮੇਰੇ ਉੱਥੇ ਆ ਕੇ ਆਪਣਾ ਹਿਸਾਬ ਕਿਤਾਬ ਦਿਖਾ ਦਿਓ, ਜਿਹੜੇ ਪੈਸੇ ਆ ਤੁਹਾਡੇ ਜੇ ਬਣਦੇ ਆ ਤਾਂ ਜੇ 9 ਕਰੋੜ ਬਣਦਾ ਤਾਂ ਮੈਂ 10 ਕਰੋੜ ਕਰਾਊਂਗਾ। ਪਰ ਜਿਹੜੀ ਹੈ ਪੈਸੇ ਤੋਂ ਬਿਨਾਂ ਤਾਂ ਤੁਹਾਨੂੰ ਪਤਾ ਹੀ ਘਰ ਨਹੀਂ ਚੱਲਦਾ, ਤਾਂ ਫਿਰ ਸਰਕਾਰ ਚਲਾਉਣੀ ਹੈ, ਕਿੱਦਾਂ ਚੱਲੂ? ਰੈਵਨਿਊ ਸਾਨੂੰ ਚਾਹੀਦਾ, ਪਰ ਪਬਲਿਕ ਨੂੰ ਦਿੱਕਤ ਨਹੀਂ ਆਉਣੀ। ਤੇ ਮੈਂ ਅੱਜ ਮੇਅਰ ਸਾਹਿਬ ਨੂੰ ਇੱਕ ਲਿਖਤੀ ਵੀ ਦਿੱਤਾ ਵੀ ਜਿਹੜੀ ਹੈ ਨਕਸ਼ੇ ਪਾਸ ਦੀ ਹੈ ਜਿਹੜੀ ਉਹ ਫੈਸਿਲਿਟੀ ਸਖਤ ਕੀਤੀ ਜਾਵੇ। ਅਸੀਂ ਬੜੀ ਜਲਦੀ ਸ਼ਹੀਦ ਆਜ਼ਮ ਭਗਤ ਸਿੰਘ ਨਕਸ਼ਾ ਸਕੀਮ ਜਿਹੜੀ ਹੈ ਸ਼ੁਰੂ ਕਰਾਉਣ ਵਾਲੇ ਹਾਂ, ਜਿਹਦੇ ਤੇ ਮੌਕੇ ਤੇ ਹੀ ਜਾ ਕੇ ਜਿਹੜਾ ਨਕਸ਼ਾ ਪਾਸ ਕੀਤਾ ਗਿਆ, ਜਿੰਨੇ ਪੈਸੇ ਵਸੂਲ ਕਰਕੇ, ਤਾਂ ਜੋ ਲੋਕਾਂ ਨੂੰ ਕਰਪਸ਼ਨ ਤੋਂ, ਖੱਜਲ ਖੁਆਰੀ ਤੋਂ ਜਿਹੜਾ ਛੁਟਕਾਰਾ ਮਿਲੇ।
ਸਰ, Ludhiana ਸ਼ਹਿਰ ਡਾਈਂਗ ਇੰਡਸਟਰੀ ਦੇ ਵਾਸਤੇ ਉਹ ਬਣਾਏ ਗਏ ਸੀ, ਕਿਤੇ ਨਾ ਕਿਤੇ ਸਾਫ਼ ਪਾਣੀ ਦੇਣ ਵਾਸਤੇ ਬਣਾਏ ਗਏ ਸੀ, ਪਰ ਡਾਈਂਗਾਂ ਉੱਦਾਂ ਹੀ ਚੱਲ ਰਹੀਆਂ ਮੈਂ ਤੇ ਉਹ ਗੰਦਾ ਪਾਣੀ ਜਾ ਕਿੱਥੇ ਰਿਹਾ ਸਰ?
ਦੇਖੋ, ਜਿਹੜੇ ਟ੍ਰੀਟਮੈਂਟ ਪਲਾਂਟ ਦੀ ਗੱਲ ਕਰੀਏ, ਉਹ ਵਾਕਈ ਵਰਕਿੰਗ ਆਰਡਰ ਦੇ ਵਿੱਚ ਨਹੀਂ ਹੈ। ਬੱਗਾ ਜੀ ਵੀ ਜਾ ਕੇ ਆਏ ਨੇ, ਗੋਗੀ ਜੀ ਵੀ ਜਾ ਕੇ ਆਏ ਨੇ, ਉਹ ਸਾਰੇ ਬੰਦ ਪਏ ਨੇ। ਉਹਨਾਂ ਨੂੰ ਅਰਲੀ ਐਜ਼ ਪੋਸੀਬਲ ਜਿਹੜਾ ਵਰਕਿੰਗ ਆਰਡਰ ਵਿੱਚ ਕਰਿਆ ਜਾਊਗਾ। ਉਹਦੇ ਵਿੱਚ ਜਿਹੜੀ ਬੇਨਿਯਮੀ ਹੈ, ਪਹਿਲਾਂ ਜਿਹੜੇ ਜਿਹੜੇ ਖਿਲਾਫ ਵੀ ਬੇਨਿਯਮੀ ਪਾਈ ਗਈ, ਉਹਦੇ ਸਖਤ ਐਕਸ਼ਨ ਲਵਾਂਗੇ।
Ludhiana ਤੋਂ ਅਜੇ ਪਾਵਾ ਦੀ ਰਿਪੋਰਟ।